ਹੁਸ਼ਿਆਰਪੁਰ 'ਚ ਕਾਂਗਰਸ ਪਾਰਟੀ ਦੀ ਇੱਕ ਰੈਲੀ ਹੁਸ਼ਿਆਰਪੁਰ ਦੇ ਸ਼ਕਤੀ ਮੰਦਰ 'ਚ ਹੋਈ, ਜਿਸ ਵਿੱਚ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤੋਂ ਇਲਾਵਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਅਤੇ ਫਗਵਾੜਾ ਹਲਕੇ ਦੇ ਆਗੂਆਂ ਅਤੇ ਵਰਕਰਾਂ ਨੇ ਵੀ ਭਾਗ ਲਿਆ। ਰੈਲੀ 'ਚ ਕਾਂਗਰਸ ਦੇ ਪੰਜਾਬ ਪ੍ਰਭਾਰੀ ਦਵਿੰਦਰ ਯਾਦਵ, ਪ੍ਰਤਾਪ ਸਿੰਘ ਬਾਜਵਾ ਸਮੇਤ ਹੋਰ ਆਗੂ ਵੀ ਸ਼ਾਮਿਲ ਹੋਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਦੌਰਾਨ ਦਵਿੰਦਰ ਯਾਦਵ ਨੇ ਕਿਹਾ ਕਿ ਗੱਠਜੋੜ ਨੂੰ ਲੈ ਕੇ ਮੈਂ ਵੀ ਕੁਝ ਨਹੀਂ ਕਹਿ ਸਕਦਾ ਤੇ ਜਲਦ ਹੀ ਇਹ ਸਾਰਾ ਮਾਮਲਾ ਸਪਸ਼ਟ ਹੋ ਜਾਵੇਗਾ ਕਿ ਕਾਂਗਰਸ ਲੋਕ ਸਭਾ ਚੋਣਾਂ ਆਮ ਆਦਮੀ ਪਾਰਟੀ ਨਾਲ ਮਿਲ ਕੇ ਲੜੇਗੀ ਜਾਂ ਫਿਰ ਵੱਖਰੇ ਤੌਰ ਤੇ। ਦੂਜੇ ਪਾਸੇ ਭਗਵੰਤ ਮਾਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਪੰਜਾਬ ਵਿੱਚ ਆਪ ਕਾਂਗਰਸ ਨਾਲ ਗੱਠਜੋੜ ਨਹੀਂ ਕਰੇਗੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਹਾਈਕਮਾਨ ਅੱਗੇ ਵਾਰ-ਵਾਰ ਆਪਣੀ ਮੰਗ ਰੱਖ ਚੁੱਕੇ ਹਨ ਕਿ ਸਾਨੂੰ ਪੰਜਾਬ 'ਚ ਗੱਠਜੋੜ ਨਹੀਂ ਚਾਹੀਦਾ ਹੈ, ਅਸੀਂ ਆਪਣੇ ਦਮ ਤੇ ਸਾਰੀਆਂ ਚੋਣਾਂ ਲੜਾਂਗੇ।
ਅ, ਅੱਜ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਅ, ਦਵਿੰਦਰ ਯਾਦਵ ਜੀ, ਸਾਡੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ। ਅੱਜ ਉਹ ਪਹਿਲੀ ਵਾਰ ਹੁਸ਼ਿਆਰਪੁਰ ਆਏ ਨੇ, ਆ ਰਹੇ ਨੇ ਤੇ ਉਹਨਾਂ ਦੀ ਪਲੇਠੀ ਮੀਟਿੰਗ ਦੇ ਲਈ ਵੀ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਔਰ ਦੂਸਰਾ, ਅੱਜ ਜੋ ਸਭ ਤੋਂ ਅ, ਜੋ ਅੱਜ ਪ੍ਰੋਗਰਾਮ ਹੈ, ਆ ਸਾਡੇ ਜਿੰਨੇ ਵੀ ਸਾਡੇ ਵਰਕਰਸ ਹੈ, ਸਾਡੇ ਕੋਆਰਡੀਨੇਟਰਸ ਹੈ, ਸਾਡੇ ਬੂਥ ਲੈਵਲ ਵਰਕਰਸ ਹੈ, ਸਾਡੀਆਂ ਫਰੰਟਲ ਆਰਗੇਨਾਈਜੇਸ਼ਨ ਹੈ, ਅੱਜ ਸਾਰੇ ਵਰਕਰਸ ਦਾ ਇਕੱਠ ਹੈ। ਅੱਜ ਉਹ ਖਾਸ ਤੌਰ ਤੇ, ਉਚੇਚੇ ਤੌਰ ਤੇ ਸਾਰੇ ਵਰਕਰਸ ਦਾ ਸੁਝਾਅ ਲੈਣ ਆ ਰਹੇ ਆ ਕਿ ਡਿਸਪਲਿਨ ਬਾਰੇ ਜ- ਸੁਝਾਅ ਲੈਣਗੇ ਔਰ ਦੂਸਰਾ ਖਾਸ ਤੌਰ ਤੇ ਜਿਹੜਾ ਅ, ਕਿਆਸ ਰਾਈਆਂ ਲਗਾ ਰਹੀਆਂ ਕਿ ਅਲਾਇੰਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਉਹਦੇ ਬਾਰੇ। ਸੋ ਹਰ ਤਰ੍ਹਾਂ ਦਾ ਜ- ਜਿਹੜੇ ਵਰਕਰਸ ਦੀ ਸਾਡੀ ਰਾਏ ਹੈ, ਉਹ ਸੁਣਨਗੇ। ਔਰ ਮੈਂ ਸਮਝਦਾ ਕਿ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ ਜਦੋਂ ਸਾਡੇ ਬੂਥ ਲੈਵਲ ਵਰਕਰਸ ਤੱਕ, ਅ, ਚਾਹੇ ਸਾਡੇ ਕੋਲ ਸੰਮਤੀ ਮੈਂਬਰ ਨੇ, ਚਾਹੇ ਸਾਡੇ ਸਰਪੰਚ ਸਾਹਿਬਾਨ ਨੇ, ਕੌਂਸਲਰ ਨੇ, ਹਰ ਇੱਕ ਤੋਂ ਜਿਹੜਾ ਉਹਨਾਂ ਦੀ ਓਪੀਨੀਅਨ ਜਿਹੜੀ ਉਹ ਲਈ ਜਾਏਗੀ। ਔਰ ਜਿਹੜਾ ਇਸ ਮੀਟਿੰਗ ਦਾ ਮੁੱਖ ਮਕਸਦ ਵੀ ਹੋਏਗਾ, ਉਹ ਵਰਕਰਸ ਦਾ ਓਪੀਨੀਅਨ ਹੈ, ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣਗੀਆਂ, ਨਾ ਕਿ ਸਾਡੀਆਂ, ਕਿਉਂਕਿ ਅਸੀਂ ਤਾਂ ਬੋਲਦੇ ਹੀ ਰਹਿੰਦੇ ਹਾਂ। ਸੋ ਉਹਨਾਂ ਦੇ ਜਿਹੜੇ ਵਿਚਾਰ ਹੈ, ਉਹ ਅੱਜ ਜ਼ਰੂਰੀ ਤੌਰ ਤੇ ਯਾਦਵ ਸਾਹਿਬ ਸੁਣਨਗੇ ਔਰ ਉਹਨਾਂ ਦੇ ਨਾਲ ਸ਼ਾਇਦ ਬਾਜਵਾ ਸਾਹਿਬ ਵੀ ਅ, ਉੱਥੇ ਤਾਂ ਸੀਗੇ, ਜ਼ਰੂਰ ਆਉਣਗੇ। ਅੱਜ ਵੜਿੰਗ ਸਾਹਿਬ ਕਿਸੇ ਕਾਰਨ ਕਰਕੇ ਆ ਨਹੀਂ ਸਕਦੇ ਕਿਉਂਕਿ ਅੱਜ ਠੀਕ ਨਹੀਂ ਆ, ਬਿਮਾਰ ਸੀ। ਸੋ ਅੱਜ ਦਾ ਇਹ ਪ੍ਰੋਗਰਾਮ ਹੈ। Thank you.
Aam Aadmi Party ਤੇਰਾਂ ਸੀਟਾਂ ਤੇ ਕਹਿ ਰਹੀ ਹੈ ਇਕੱਲੇ ਇਲੈਕਸ਼ਨ ਲੜਾਂਗੇ ਪੰਜਾਬ ਦੇ ਵਿੱਚ।
ਆਹ ਦੇਖੋ, ਆਮ ਆਦਮੀ ਪਾਰਟੀ ਉਹਨਾਂ ਦਾ ਇੱਕ ਆਪਣਾ ਸੰਗਠਨ ਆ, ਆਪਣੀ ਸਰਕਾਰ ਹੈ, ਉਹਨਾਂ ਨੂੰ ਪੂਰਾ ਹੱਕ ਹੈ, ਲੜਨਾ ਚਾਹੀਦਾ। ਪਰ ਇਹ ਵੀ ਸਾਡੇ ਜੋ ਵਰਕਰਸ ਦਾ ਓਪੀਨੀਅਨ ਹੈ, ਉਹ ਅਸੀਂ ਆਪਣੇ ਹਾਈ ਕਮਾਂਡ ਤੱਕ ਕਨਵੇ ਕਰ ਦਿੱਤਾ ਹੈ ਤੇ ਜੋ ਸਾਡੇ ਹਾਈ ਕਮਾਂਡ ਦਾ ਫੈਸਲਾ ਹੋਇਆ, ਅਸੀਂ ਉਸ ਦੇ ਤਹਿਤ ਸਾਰਾ ਜਿਹੜਾ ਸਾਡੇ ਵਰਕਰ ਹੈ, ਡਿਸਪਲਿਨ ਦੇ ਤਹਿਤ, ਉਸ ਦੇ ਤਹਿਤ ਜਿਹੜਾ ਚੁਣਾਵ ਲੜਿਆ ਜਾਏਗਾ।
देखिए, मुझे नहीं मालूम आम आदमी पार्टी के मुख्यमंत्री क्या कह रहे हैं, उनके राष्ट्रीय कन्वेनर क्या कह रहे हैं। हम अपनी बात कह सकते हैं कि हमारे जो लोगों की फीलिंग्स है, हम उनकी फीलिंग्स के अनुसार चलेंगे। हमारी लीडरशिप ने ये तय किया है और जो लोगों की फीलिंग है, मैंने लीडरशिप को अपडेट किया है, कुछ दिन में उसका फैसला हो जाएगा।
लेकिन सर, जो आने वाले हाई हाईकमांड हाईकमांड की बात की जाए तो हाईकमांड में ऊपर तो यही बात चल रही थी कि आम आदमी पार्टी और कांग्रेस इकट्ठे चलेगी।
नहीं नहीं, मैंने कहा, आपको न- शायद जानकारी नहीं है कि लीडरशिप ने हमारे प्रदेश कांग्रेस कमेटी की सारी लीडरशिप को बुलाया था, उनको आश्वस्त किया है कि जो उनकी इच्छा होगी, जिस जो भावनाएं यहाँ के लोगों की होंगी, उसके अनुसार ही हम फैसला करेंगे।